ਦੋਸਤੋ, ਤੁਸੀਂ ਪੰਜਾਬ ਵਿੱਚ ਖੇਤੀ ਕਰਦੇ ਕਿਸਾਨ ਤੇ ਖੇਤੀ ਕਰਨ ਦੇ ਤਰੀਕੇ ਤਾਂ ਬਹੁਤ ਵੇਖੇ ਹੋਣਗੇ। ਪੰਜਾਬ ਦੇ ਕਿਸਾਨ ਵੀਰ ਬਹੁਤ ਜ਼ੋਰ ਲਾ ਰਹੇ ਨੇ ਖੇਤੀਬਾੜੀ ਨੂੰ ਲਾਹੇਵੰਦ ਧੰਦਾ ਬਣਾਉਣ ਵਾਸਤੇ, ਦਿਨ ਰਾਤ ਮਿਹਨਤ ਕਰਦੇ ਪਏ ਨੇ, ਪਰ ਉਹਨਾਂ ਨੂੰ ਬਾਹਰ ਦੇ ਮੁਲਕਾਂ ਵਾਂਗੂ ਇੰਨਾ ਜ਼ਿਆਦਾ ਮੁਨਾਫਾ ਨਹੀਂ ਹੁੰਦਾ। ਰੇਹਾਂ ਸਪਰੇਆਂ ਦੇ ਮੁੱਲ ਭਰਦਿਆਂ ਭਰਦਿਆਂ ਕਿਸਾਨ ਦਾ ਲੱਕ ਟੁੱਟ ਜਾਂਦਾ। ਆਓ ਤੁਹਾਨੂੰ ਦੱਸਦੇ ਹਾਂ ਕੀ ਫਰਕ ਹੈ ਪੰਜਾਬ ਦੀ ਖੇਤੀ ਕਰਨ ਤੇ ਬਾਹਰਲੇ ਮੁਲਕਾਂ ਦੀ ਖੇਤੀ ਕਰਨ ਦੇ ਤਰੀਕਿਆਂ ਵਿੱਚ। ਅੱਜ ਮੈਂ ਜੋ ਤੁਹਾਨੂੰ ਦਿਖਾਉਣ ਜਾ ਰਿਹਾ, ਉਹ ਵੇਖ ਕੇ ਤੁਹਾਨੂੰ ਪਤਾ ਲੱਗੇਗਾ ਪੰਜਾਬ ਵਿੱਚ ਖੇਤੀ ਕਰਨ ਦੇ ਤੇ ਯੂਰਪ ਦੇ ਦੇਸ਼ਾਂ ਵਿੱਚ ਖੇਤੀ ਕਰਨ ਦੇ ਤਰੀਕਿਆਂ ਦੇ ਵਿੱਚ, ਉਹਨਾਂ ਦੀ ਟੈਕਨੀਕ ਦੇ ਵਿੱਚ ਕਿੰਨਾ ਫਰਕ ਹੈ। ਇਸ ਟਾਈਮ ਮੈਂ ਹੈਗਾ Italy ਦੇ ਵਿੱਚ। Italy ਦੇ ਕਿਸਾਨ, ਯਾਨੀ ਕਿ ਇਟਾਲੀਅਨ ਜ਼ਿਮੀਂਦਾਰ ਵੀ ਕਹਿ ਲਈਏ ਤਾਂ ਕੋਈ ਦੂਜੀ ਗੱਲ ਨਹੀਂ ਹੈ, ਇਹੋ ਜਿਹਾ ਕੀ ਕਰਦੇ ਨੇ, ਇਹੋ ਜਿਹਾ ਖੇਤੀ ਕਰਨ ਦਾ ਉਹਨਾਂ ਦੇ ਕੋਲ ਕੀ ਗਿੱਦੜ ਸਿੰਗੀ ਹੈ ਜਿਹਦੇ ਨਾਲ ਉਹ ਇੰਨੇ ਖੁਸ਼ਹਾਲ ਰਹਿੰਦੇ ਨੇ, ਇੰਨੇ ਵਧੀਆ ਆਪਣੀ ਲਾਈਫ ਨੂੰ, ਜੀਵਨ ਨੂੰ ਆਪਣੇ ਨੂੰ ਬਤੀਤ ਕਰ ਰਹੇ ਨੇ।
ਹਾਂ, ਸਿੱਧਾ ਮੱਕੀ ਮੱਕੀ ਨੂੰ ਪਾਣੀ ਲਾਇਆ।
ਆਓ ਵੇਖਦੇ ਹਾਂ, ਮੈਂ ਦੱਸਦਾ ਤੁਹਾਨੂੰ ਇਹਦੇ ਬਾਰੇ 'ਚ ਕੀ ਕੀ ਫਰਕ ਹੈ। ਤੁਸੀਂ ਵੇਖ ਸਕਦੇ ਹੋ ਮੱਕੀ ਦੀ ਕਿੰਨੀ ਵਧੀਆ ਫਸਲ ਹੈ, ਇੱਕਦਮ ਬਰਾਬਰ, ਕੋਈ ਟਾਂਡਾ, ਕੋਈ ਬੂਟਾ ਕੋਈ ਮੋਟਾ ਨਹੀਂ, ਕੋਈ ਛੋਟਾ ਨਹੀਂ, ਕੋਈ ਪਤਲਾ ਨਹੀਂ, ਐਨ ਇੱਕੋ ਜਿਹੇ ਬਰਾਬਰ। ਵੇਖੋ ਕਿੰਨੇ ਵਧੀਆ ਲੱਗਦੇ ਆ ਨਾ। ਮੈਂ ਜੋ ਇੱਥੇ ਆ ਕੇ ਵੇਖਿਆ, ਜੋ ਮੈਨੂੰ ਸਭ ਤੋਂ ਜ਼ਿਆਦਾ ਸਮਝ ਆ ਰਿਹਾ ਹੈ ਜਾਂ ਮੈਨੂੰ ਮੈਂ ਸਮਝਣ ਦੀ ਕੋਸ਼ਿਸ਼ ਕਰ ਰਿਹਾ, ਇਹ ਜਿਹੜੇ ਕਿਸਾਨ ਨੇ ਆਪਣੀ ਫਸਲ ਦੇ ਲਈ ਪਾਣੀ ਦੀ ਵਰਤੋਂ ਬਹੁਤ ਹੀ ਸਹੀ ਢੰਗ ਨਾਲ ਕਰਦੇ। ਇਹ ਜਿਹੜੇ ਇਟਾਲੀਅਨ ਕਿਸਾਨ ਨੇ, ਇਹ ਆਪਣੀ ਫਸਲ ਨੂੰ ਪਾਣੀ ਲਾਉਣ ਦੀ ਵਰਤੋਂ ਬਹੁਤ ਵਧੀਆ ਤਰੀਕੇ ਨਾਲ ਕਰਦੇ ਨੇ। ਇਸ ਕਰਕੇ ਕਿਉਂਕਿ ਇਹਨਾਂ ਦੇ ਕੋਲ ਪਾਣੀ ਬਹੁਤ ਜ਼ਿਆਦਾ ਨਹੀਂ ਹੈ, ਲਿਮਟਿਡ ਹੈ। ਜਿਵੇਂ ਤੁਸੀਂ ਸਾਹਮਣੇ ਵੇਖ ਸਕਦੇ ਹੋ, ਖਾਲ ਦੇ ਵਿੱਚ ਪਾਣੀ ਆ ਰਿਹਾ ਅਤੇ ਇਹ ਟਰੈਕਟਰ ਜਿਹੜਾ ਹੈਗਾ, ਇਹਦੇ ਪਿੱਛੇ ਇੱਕ ਮਸ਼ੀਨ ਲੱਗੀ ਆ, ਪੰਪ ਹੀ ਕਹਿ ਲਓ ਇਹਨੂੰ। ਇਹ ਉਸੇ ਪਾਣੀ ਨੂੰ ਆਪਣੀ ਜਿਹੜੀ ਮਰਜ਼ੀ ਫਸਲ ਦੇ ਵਿੱਚ ਜਾਂ ਜਿਹੜੇ ਮਰਜ਼ੀ ਪੈਲੀ ਨੂੰ, ਖੇਤ ਨੂੰ ਇਹਨਾਂ ਨੇ ਪਾਣੀ ਲਾਉਣਾ ਹੁੰਦਾ, ਉਹਦੇ ਵਿੱਚ ਇਹ ਨੇੜੇ ਕਰਕੇ ਟਰੈਕਟਰ ਉਹਨੂੰ ਖੜ੍ਹਾ ਕਰ ਦਿੰਦੇ ਨੇ ਅਤੇ ਤੁਸੀਂ ਵੇਖ ਸਕਦੇ ਹੋ ਇਹ ਕਿਵੇਂ ਮਸ਼ੀਨ ਦੇ ਨਾਲ ਪਾਣੀ ਜਿਹੜਾ ਚੱਕ ਕੇ ਖੇਤ ਦੇ ਵਿੱਚ ਪੈ ਰਿਹਾ। ਤੁਸੀਂ ਵੇਖ ਸਕਦੇ ਹੋ, ਇੱਕ ਤਾਂ ਇਹਨਾਂ ਦੀ ਪੈਲੀ ਬਹੁਤ ਪੱਧਰੀ ਹੁੰਦੀ ਹੈ, ਜਦੋਂ ਪਾਣੀ ਲਾਉਂਦੇ ਆ ਉਹਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਮਤਲਬ ਥੋੜ੍ਹੇ ਟਾਈਮ ਦੇ ਵਿੱਚ ਪੈਲੀ ਭਰ ਜਾਂਦੀ ਹੈ ਇਹਨਾਂ ਦੀ। ਅਤੇ ਉਹ ਵੇਖੋ ਤੁਸੀਂ ਜਿਹੜਾ ਟਰੈਕਟਰ ਚੱਲ ਰਿਹਾ ਵਾ, ਪੰਪ ਆ ਜਿਹੜਾ, ਇਹਦੇ ਅੱਗੇ ਇੱਕ ਛੋਟਾ ਜਿਹਾ ਕੰਘਾ ਜਿਹਾ ਟਾਈਪ ਦਾ ਲੱਗਿਆ ਹੋਇਆ ਵੀ ਪਾਣੀ ਵਿੱਚੋਂ ਫਾਲਤੂ ਦਾ ਸਮਾਨ, ਜਿੱਦਾਂ ਕੋਈ ਕਹਿ ਲਓ ਕੱਖ ਕਣ ਜਿਹੜੇ ਉਹ ਅੱਗੇ ਨਾ ਜਾਣ ਅਤੇ ਪੈਲੀ ਦੇ ਵਿੱਚ ਜਿੱਦਾਂ ਆਪਣੇ ਵੇਖਿਆ ਖੱਡਾ ਜਿਹਾ ਪੈ ਜਾਂਦਾ ਜਦੋਂ ਆਪਾਂ ਪਾਣੀ ਲਾਉਂਦੇ ਹਾਂ, ਅਤੇ ਉਹ ਖੱਡਾ ਵੀ ਨਾ ਪਵੇ। ਇਹਨਾਂ ਨੇ ਜਿਹੜੇ ਜਿਹੜੇ ਖੇਤ ਨੂੰ ਪਾਣੀ ਲਾਉਣਾ, ਟਰੈਕਟਰ ਜਮਾਂ ਹੀ ਉਹਦੇ ਨਾਲ ਲਾ ਦਿੰਦੇ ਨੇ ਅਤੇ ਖਾਲ ਜਿਹੜਾ ਸਾਰੇ ਇਹਨਾਂ ਦੇ ਖੇਤਾਂ ਦੇ ਨਾਲ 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 ਘੁੰਮਦਾ। ਅਤੇ ਜੇ ਇਹਨਾਂ ਨੇ ਮੰਨ ਲਓ ਕਿਤੇ ਦੂਜੇ ਪਾਸੇ ਜਾਂ ਪੈਲੀ ਇਹਨਾਂ ਦੀ ਸੜਕ ਤੋਂ ਪਾਰ ਆ, ਤੁਸੀਂ ਆਹ ਵੇਖ ਸਕਦੇ ਹੋ ਵੀ ਇਹਨਾਂ ਨੇ ਆਹ ਜਿਹੜੇ ਬੰਨ੍ਹ ਬਣਾਏ ਆ, ਇਹ ਆਪਣੇ ਪੰਜਾਬ ਵਾਂਗੂ ਕਹੀਆਂ ਮੋਢਿਆਂ 'ਤੇ ਲੈ ਕੇ ਨਹੀਂ ਤੁਰੇ ਫਿਰਦੇ ਕਿਸਾਨ ਜਿਹੜੇ, ਬੜੇ ਮਾਡਰਨ ਜਿਹੇ ਕਿਸਾਨ ਨੇ, ਟੈਕਨੀਕ ਦੇ ਨਾਲ ਚੱਲਦੇ ਨੇ। ਤੁਸੀਂ ਵੇਖ ਸਕਦੇ ਹੋ ਇਹਨਾਂ ਨੇ ਆਹ ਜਿਹੜੇ ਡੱਕੇ ਲੱਗੇ ਹੋਏ ਆ, ਇਹ ਪੱਕੇ ਨੱਕੇ ਨੇ, ਪੱਕੇ ਨੱਕੇ ਨੇ। ਇਹਨਾਂ ਦੇ ਵਿੱਚ ਜਿੱਦਾਂ ਆਪਾਂ ਵੇਖੇ ਹੋਣੇ ਆ, ਆਪਾਂ ਪਿੰਡਾਂ 'ਚ ਜਿਹੜੀਆਂ ਨਦੀਆਂ ਜਾਂ ਛੋਟੀਆਂ ਛੋਟੀਆਂ ਨਹਿਰਾਂ ਨੇ, ਉਹਨਾਂ ਨੂੰ ਗੇਟ ਨਹੀਂ ਲੱਗੇ ਹੁੰਦੇ, ਗੇਟ ਹੈਡ ਜਿਹਨੂੰ ਕਹਿ ਦਿੰਦੇ ਆਪਾਂ ਹੈਡ, ਅਤੇ ਉਹ ਜਿੱਦਾਂ ਹੀ ਮਤਲਬ ਉਹਨੂੰ ਸੰਗਲ ਨੂੰ ਘੁਮਾ ਕੇ ਚੁੱਕ ਦਿੰਦੇ ਨੇ ਉੱਪਰ ਗੇਟ, ਇੱਕ ਗੇਟ ਚੁੱਕਤਾ ਦੂਜਾ ਖੋਲ੍ਹ ਦਿੱਤਾ। ਉਸੇ ਤਰੀਕੇ ਦੇ ਇਹਨਾਂ ਨੇ ਛੋਟੇ ਛੋਟੇ ਗੇਟ ਲਾਏ ਆ ਵੀ ਆਹ ਤੁਸੀਂ ਦੇਖੋ ਖਾਲ 'ਚੋਂ ਇਹਨਾਂ ਨੇ ਪਾਣੀ ਨੂੰ ਜੇ ਮੋੜਨਾ ਅਤੇ ਇੱਧਰ ਵਾਲਾ ਜਿਹੜਾ ਗੇਟ ਆ ਇਹਨੂੰ ਚੁੱਕ ਦੇਣਾ, ਇਹਨੂੰ ਥੱਲੇ ਕਰ ਦੇਣਾ ਅਤੇ ਪਾਣੀ ਜਿਹੜਾ ਸੜਕ ਤੋਂ ਪਾਰ ਆ, ਜਿੱਦਾਂ ਥੱਲੇ ਖਾਲ ਬਣਿਆ ਦੂਜੇ ਪਾਸੇ ਚਲੇ ਜਾਣਾ। ਇਹ ਤਾਂ ਇਹਨਾਂ ਦਾ ਮੈਂ ਤੁਹਾਨੂੰ ਦਿਖਾ ਰਿਹਾ ਵੀ ਜਿਵੇਂ ਖਾਲ 'ਚੋਂ ਪਾਣੀ ਚੱਕ ਕੇ ਕਿੱਦਾਂ ਪਾਣੀ ਲਾਉਂਦੇ ਆ ਆਪਣੇ ਪੈਲੀਆਂ ਦੇ ਵਿੱਚ, ਹੈ ਨਾ। ਥੋੜ੍ਹੇ ਟਾਈਮ ਬਾਅਦ ਮੈਂ ਤੁਹਾਨੂੰ ਇੱਕ ਹੋਰ ਇਹਨਾਂ ਦੀ ਚੀਜ਼ ਦਿਖਾਵਾਂਗਾ। ਉਹ ਪੂਰੀ ਪੂਰੇ ਖੇਤ ਦੇ ਵਿੱਚ ਇਹ ਕੀ ਕਰਦੇ ਨੇ, ਇਹਨਾਂ ਦੇ ਕੋਲ ਇੱਕ ਮਸ਼ੀਨ ਹੈ, ਮੈਂ ਤੁਹਾਨੂੰ ਆਉਣ ਵਾਲੇ ਜਿਹੜਾ ਮੈਂ ਦੂਜਾ ਵੀਡੀਓ ਪਾਵਾਂਗਾ ਉਹਦੇ ਵਿੱਚ ਤੁਹਾਨੂੰ ਦਿਖਾਵਾਂਗਾ ਕਿਵੇਂ ਜਿੱਦਾਂ ਨੈਚੁਰਲ ਬਰਸਾਤ ਪੈਂਦੀ ਹੈ ਨਾ, ਇੱਦਾਂ ਕਰਕੇ ਉਹ ਫੁਹਾਰਾ ਜਿਹਾ ਚੱਲਦਾ ਹੈ ਅਤੇ ਉਹਦੇ ਨਾਲ ਪੂਰੇ ਖੇਤ 'ਤੇ ਪਾਣੀ ਪੈਂਦਾ। ਇਹਨਾਂ ਕੋਲ ਬਿਲਕੁਲ ਪਾਣੀ ਜਿਹੜਾ ਹੈ ਇਹ ਵੇਸਟ ਨਹੀਂ ਕਰਦੇ। ਤੁਸੀਂ ਇਹ ਵੇਖ ਲਓ, ਇਹਨਾਂ ਦੇ ਕੋਲ ਅਜੇ ਪਾਣੀ ਨਹੀਂ ਹੈਗਾ ਅਤੇ ਇਹ ਯੂਰਪ ਦੇ ਲੋਕ ਜਿਹੜੇ ਯੂਰਪੀਅਨ ਕਿਸਾਨ ਨੇ, ਇਟਾਲੀਅਨ ਕਿਸਾਨ ਵੀ ਆ, ਦੂਜੇ ਵੀ ਆ, ਹੋਰ ਵੀ ਕਈ ਕੰਟਰੀਆਂ ਦੇ ਕਿਸਾਨ ਨੇ, ਇਹਨਾਂ ਨੇ ਅੱਤ ਕਰਾਈ ਪਈ ਆ। ਜੇ ਕਿਤੇ ਇਹਨਾਂ ਕੋਲ ਪੰਜਾਬ ਵਾਂਗੂ ਧਰਤੀ 'ਚ ਪਾਣੀ ਹੋਵੇ ਵਧੀਆ, ਤਾਂ ਇਹ ਪਤਾ ਨਹੀਂ ਕੀ ਉਗਾ ਦੇਣ। ਅਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗਿਆ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ, ਅਤੇ ਮੈਂ ਹੋਰ ਵੀ ਤੁਹਾਨੂੰ ਜਿੰਨੇ ਵੀ ਯੂਰਪ ਦੇ ਵਧੀਆ ਵਧੀਆ ਖੇਤ, ਇਹਨਾਂ ਦੇ ਖੇਤੀ ਕਰਨ ਦੇ ਤਰੀਕੇ ਅਤੇ ਜਿਹੜੇ ਇੱਥੋਂ ਦੇ ਕਿਸਾਨ ਨੇ, ਉਹ ਕਿਸਾਨ ਕਿੰਨੇ ਖੁਸ਼ਹਾਲ ਨੇ। ਸਾਡੇ ਜਿੰਨੇ ਵੀ ਕਿਸਾਨ ਨੇ, ਆਪਣੇ ਜਿਹੜੇ ਪੰਜਾਬੀ ਮੁੰਡੇ ਨੇ, ਆਪਾਂ ਕਹਿ ਤਾਂ ਦਿੰਦੇ ਹਾਂ ਆਮ ਲੋਕਾਂ ਨੂੰ ਵੀ ਇੱਥੇ ਖੇਤੀ ਨਹੀਂ ਕਰਦੇ, ਉੱਥੇ ਦੌੜ ਦੌੜ ਕੇ ਜਾ ਕੇ ਪਤਾ ਨਹੀਂ ਉੱਥੇ ਜਾ ਕੇ ਕਹਿੰਦੇ ਅਸੀਂ ਖੇਤੀ ਕਰਾਂਗੇ, ਉੱਥੇ ਲੋਕਾਂ ਦੀ ਗੁਲਾਮੀ ਕਰਾਂਗੇ। ਪਰ ਇਹਨੂੰ ਤੁਸੀਂ ਗੁਲਾਮੀ ਨਾ ਮੰਨਿਓ, ਤੁਸੀਂ ਇਹ ਦੇਖਿਓ ਵੀ ਇਹਨਾਂ ਦਾ ਮੁੱਲ ਕੀ ਪੈਂਦਾ ਹੈ। ਫਿਰ ਦੂਸਰੀ ਚੀਜ਼, ਫਿਰ ਮੈਂ ਤੁਹਾਨੂੰ ਇੱਥੋਂ ਬਾਰੇ ਇਹ ਵੀ ਦੱਸਾਂਗਾ ਕਿ ਇਹ ਲੋਕ ਸਾਡੇ ਵਾਂਗੂ ਕੈਮੀਕਲ ਨਹੀਂ ਖਾਂਦੇ, ਇਹ ਕਿੰਨੀਆਂ ਰੇਹਾਂ ਸਪਰੇਵਾਂ ਕਿੱਦਾਂ ਵਰਤਦੇ ਨੇ, ਕੀ ਕਰਦੇ ਨੇ। ਮੈਂ ਤੁਹਾਨੂੰ ਸਾਰੀ ਖੇਤੀ ਦੀ ਜਾਣਕਾਰੀ ਜਿਹੜੀ ਆ ਉਹ ਇਸ ਚੈਨਲ ਦੇ ਉੱਤੇ ਜ਼ਰੂਰ ਦਿੰਦਾ ਰਵਾਂਗਾ। ਜੇ ਤੁਹਾਨੂੰ ਇਹ ਚੈਨਲ ਵਧੀਆ ਲੱਗਦਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, ਮਿਲਦੇ ਹਾਂ ਅਗਲੇ ਵੀਡੀਓ 'ਤੇ।